ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਮਲੋਟ ਜਾ ਰਹੇ ਸੀ, ਰਸਤੇ 'ਚ ਬੱਲੂਆਣਾ ਪਿੰਡ ਹੈ ਜੀ, ਟੋਲ ਪਲਾਜ਼ੇ ਕੋਲੇ। ਇੱਥੇ ਬਾਈਆਂ ਕੋਲੇ ਕਿੰਨੂਆਂ ਦੇ ਬਾਗ ਲੱਗੇ ਆ ਜੀ। ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਦੇ ਨਰਮੇ ਵਾਲਾ ਵਾਹਣ ਆ ਜੀ, ਨਰਮੇ ਹੋਣੋਂ ਹਟ ਗਏ ਜੀ, ਉਹ ਕਿੱਲਾ ਅੱਧਾ ਕਿੱਲਾ ਟਰਾਈ ਜ਼ਰੂਰ ਕਰ ਸਕਦਾ ਗਾ। ਬਾਈ ਨਾਲ ਗੱਲਬਾਤ ਕਰੀ ਆ, ਚਾਰ ਸਾਲ ਤੋਂ ਫਲ ਦੇਣ ਲੱਗ ਜਾਂਦਾ ਜੀ। ਜੇ ਠੇਕੇ ਦੀ ਗੱਲ ਕਰੀਏ ਸੀਜ਼ਨ ਦੀ ਤਾਂ ਡੇਢ ਲੱਖ ਸਟਾਰਟਿੰਗ ਰੇਂਜ ਹੈ ਜੀ। ਬਾਕੀ ਵਧੀ ਜਾਂਦਾ, ਫਲ ਤੇ ਡਿਪੈਂਡ ਹੈ ਜੀ, ਜਿੰਨਾ ਫਲ ਵੱਧ ਆਉਂਦਾ ਉਨਾ ਠੇਕਾ ਵੱਧ ਹੁੰਦਾ। ਜਿਹੜੇ ਕਿਸਾਨ ਵੀਰਾਂ ਨੇ ਆਪ ਮੰਡੀਕਰਨ ਕਰਨਾ ਹੈਗਾ, ਉਹਨਾਂ ਲਈ ਬਹੁਤ ਲਾਹੇਵੰਦ ਖੇਤੀ ਆ ਇਹ ਜੀ। ਦੇਖ ਸਕਦੇ ਹੋ ਤੁਸੀਂ, ਫਲ ਆ ਗਿਆ ਜੀ, ਪੱਕਣ ਨੂੰ ਤਿਆਰ ਹੈ ਜੀ। ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ। ਤੇ ਸਾਡੇ ਨਾਲ ਬਣੇ ਰਹੋ, ਅਸੀਂ ਕਿਸਾਨ ਵੀਰ ਨਾਲ ਗੱਲਬਾਤ ਕਰਾਵਾਂਗੇ, ਉਹਦਾ ਤਜਰਬਾ ਸਾਂਝਾ ਕਰਾਵਾਂਗੇ ਵੀ ਕਿੰਨਾ ਖਰਚਾ ਗਾ, ਕਿੰਨਾ ਕੁ ਫਾਇਦੇਮੰਦ ਲਾਹੇਵੰਦ ਖੇਤੀ ਆ ਕਿੰਨੂਆਂ ਦੇ ਬਾਗ ਦੀ। ਸੋ ਸਾਡੇ ਨਾਲ ਵੀਡੀਓ 'ਚ ਬਣੇ ਰਹੋ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਦੇਖਦੇ ਹੋ, ਪਿਆਰ ਦਿੰਦੇ ਹੋ ਸਾਨੂੰ। Bawa P B zero ਤਿੰਨ Malwa ਸਾਡਾ ਚੈਨਲ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤਾਂ ਵੀਡੀਓ 'ਚ ਸਾਡੇ ਨਾਲ ਬਣੇ ਰਹੋ, ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਨਾਂ ਜੀ?
ਸੁਖਦੇਵ ਸਿੰਘ ਹੈ ਜੀ।
ਪਿੰਡ ਜੀ?
ਬੱਲੂਆਣਾ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਬਠਿੰਡਾ ਹੈ ਜੀ।
ਬਠਿੰਡਾ ਜ਼ਿਲ੍ਹਾ ਜੀ।
ਹਾਂਜੀ।
ਅਸੀਂ ਬਾਈ ਜੀ ਤੁਹਾਡੇ ਕੋਲੋਂ ਇਹ ਜਾਣਕਾਰੀ ਲਵਾਂਗੇ, ਜੇ ਕੋਈ ਕਿਸਾਨ ਵੀਰ ਜਿਵੇਂ ਨਰਮੇ ਹੋਣੋਂ ਹਟ ਗਏ ਆ, ਜੇ ਕਿੰਨੂਆਂ ਦਾ ਬਾਗ ਲਾਵੇ ਕਿੱਲਾ ਅੱਧਾ ਕਿੱਲਾ ਤਾਂ ਕਿਵੇਂ ਰਹੂਗੀ ਜੀ ਖੇਤੀ?
ਹਾਂਜੀ, ਠੀਕ ਹੈ ਜੀ, ਖੇਤੀ ਵਧੀਆ ਇਹ।
ਜੇ ਫਲ ਦੀ ਗੱਲ ਕਰੀਏ, ਫਲ ਕਿੰਨੇ ਚਿਰ ਤੋਂ ਆਉਣ ਲੱਗ ਜਾਂਦਾ ਜੀ?
ਫਲ ਜੀ ਇਹ ਚਾਰ ਸਾਲਾਂ ਤੋਂ ਦਿੰਦਾ ਹੈਗਾ।
ਠੀਕ ਹੈ ਜੀ।
ਤਿੰਨ ਸਾਲ ਤਾਈਂ ਤਾਂ ਬੂਟਾ ਬਣਾਉਣਾ ਪੈਂਦਾ, ਚੌਥੇ ਸਾਲ ਫਿਰ ਇਹ ਫਲ ਦਿੰਦਾ ਪੂਰਾ, ਫਿਰ ਬੂਟਾ ਮਰਦਾ ਨਹੀਂ।
ਹਾਂਜੀ। ਠੀਕ ਹੈ ਜੀ। ਤੇ ਹੁਣ ਅਸੀਂ ਦੇਖਿਆ ਵੀ ਤੁਸੀਂ ਢੋਲ ਖੜਕਾ ਰਹੇ ਹੋ, ਇਹ ਜਾਨਵਰਾਂ ਤੋਂ ਬਸ ਹੀ?
ਇਹ ਜੀ ਇੱਥੇ ਹੀ ਪੈਂਦੇ ਆ ਤੋਤੇ, ਹੋਰ ਤਾਂ ਕਿਸੇ ਦੇ ਹੈ ਹੀ ਨਹੀਂ ਗੇ।
ਤੋਤੇ ਪੈਂਦੇ ਆ ਜੀ ਜ਼ਿਆਦਾ?
ਹਾਂ, ਤੋਤੇ ਇਹਨੂੰ ਖਾਂਦੇ ਆ ਇੱਥੇ ਹੀ ਸਾਡੇ, ਹੋਰ ਅਸੀਂ ਬਾਗਾਂ 'ਚ ਦੇਖਿਆ ਉਹਨਾਂ ਦੇ ਹੈ ਨਹੀਂ।
ਉਹਨਾਂ ਦੇ ਹੈ ਨਹੀਂ ਜੀ।
ਹਾਂਜੀ।
ਤੇ ਜੇ ਕਿੱਲਾ ਅੱਧਾ ਕਿੱਲਾ ਕਿਸਾਨ ਵੀਰ ਕੋਈ ਵੀ ਖੇਤੀ ਕਰੇ ਤਾਂ ਕੋਈ ਮਾੜਾ ਨਹੀਂ ਜੀ?
ਨਹੀਂ ਜੀ, ਕੋਈ ਮਾੜਾ ਨਹੀਂ।
ਜਿਵੇਂ ਆਪਾਂ ਗੱਲ ਕਰੀਏ ਠੇਕੇ ਤੇ ਲਾਉਣਾ ਹੋਵੇ ਜੇ?
ਠੇਕੇ ਤੇ ਇਹ ਵੇਖੋ ਵੇਖਿਆ ਬੂਟਿਆਂ ਦੀ ਪੋਜੀਸ਼ਨ ਚੰਗੀ ਹੋਵੇ, ਹਰਾ ਭਰਾ ਫਲ ਵਧੀਆ ਹੋਵੇ ਤਾਂ ਪੰਜਵੇਂ ਕੁ ਸਾਲ ਇਹ ਲੱਖ ਰੁਪਈਆ ਕਿੱਲਾ ਠੇਕੇ ਤੇ ਲੱਗ ਜਾਂਦਾ।
ਹਾਂਜੀ, ਲੱਖ ਡੇਢ ਲੱਖ ਰੁਪਈਆ ਸਟਾਰਟ ਰੇਂਜ ਹੋ ਜਾਂਦੀ ਹੈ।
ਸਟਾਰਟ ਹੀ ਹੈ, ਤੇ ਜੇ ਪੋਜੀਸ਼ਨ ਵਧੀਆ ਹੋਵੇਗਾ ਵਪਾਰੀ ਫਲ ਵੇਖ ਕੇ ਲੈਂਦਾ, ਤੇ ਜੇ ਜਿਵੇਂ ਆਹ ਬੂਟੇ ਆ ਐਡੇ, ਇਹ ਇਹ ਜਾਂ ਤਾਂ ਦੋ ਦੋ ਢਾਈ ਢਾਈ ਲੱਖ ਨੂੰ ਵੀ ਲੈ ਲੈਂਦੇ ਆ।
ਫਲ ਵੱਧ ਹੋਵੇ, ਹਾਂਜੀ, ਠੀਕ ਹੈ ਜੀ।
ਫਲ ਭਰਿਆ ਹੋਵੇ ਪੂਰਾ।
ਬੂਟੇ ਦੀ ਹਾਈਟ ਵੀ ਹੈਗੀ ਆ ਜੀ, ਅੱਠ ਨੌ ਫੁੱਟ ਹੈਗੀ ਆ।
ਹਾਂ ਹਾਂ, ਏਡੇ ਏਡੇ ਬੂਟੇ ਹੋਣ।
ਆ ਉੱਤੋਂ ਤੱਕ ਭਰਿਆ ਪਿਆ।
ਹਾਂਜੀ ਹਾਂਜੀ।
ਇਹਦਾ ਜੇ ਖੁਰਾਕ ਦੀ ਗੱਲ ਕਰੀਏ, ਖੁਰਾਕ ਕੀ ਦਿੰਦੇ ਹਨ?
ਖੁਰਾਕ ਤਾਂ ਇਹ ਸੁਪਰ ਤੇ ਜਿੰਕ ਤੇ ਪੋਟਾਸ, ਇਹ ਤਿੰਨ ਕੁ ਚੀਜ਼ਾਂ ਦਿੰਦੇ ਆ।
ਅੱਛਾ ਜੀ। ਕੋਈ ਸਪਰੇਅ ਵਗੈਰਾ?
ਸਪਰੇਆਂ ਹੁੰਦੀਆਂ ਪਹਿਲਾਂ ਫਟਾਰੇ ਵੇਲੇ ਵੀ ਹੁੰਦੀਆਂ, ਫ- ਮਾ- ਫਰਵਰੀ 'ਚ ਜਦੋਂ ਫਲ ਚੱਕਦਾ, ਤੇਲੇ ਵਾਲੀ ਸਪਰੇਅ
ਅੱਛਾ ਜੀ। ਠੀਕ ਹੈ ਜੀ।
ਸਿੱਧਾ ਸਿੱਧਾ ਜਿਹਾ ਪੈ ਜਾਂਦਾ, ਉਹ ਹੁੰਦੀਆਂ ਟਾਈਮ ਟਾਈਮ ਤੇ ਜਦੋਂ ਫੁੱਟਦਾ ਉਦੋਂ ਹੀ ਲੈਂਦਾ ਇਹ।
ਇਹ ਫਲ ਕਿੰਨੇ ਟਾਈਮ 'ਚ ਪੱਕ ਜੂ ਜੀ? ਹੁਣ ਚੱਲੀ ਜਾਂਦਾ ਅਕਤੂਬਰ ਦਾ ਮਹੀਨਾ ਚੱਲੀ ਜਾਂਦਾ ਜੀ, ਅਠਾਰਾਂ
ਇਹ ਦਸੰਬਰ 'ਚ ਸਟਾਰਟ ਹੋ ਜਾਊਗਾ, ਅੱਧ ਦਸੰਬਰ ਤੋਂ ਬਾਅਦ।
ਅੱਧ ਦਸੰਬਰ ਤੋਂ ਬਾਅਦ ਸਟਾਰਟ ਹੋ ਜੂਗਾ।
ਹਾਂਜੀ।
ਜੇ ਕੋਈ ਕਿਸਾਨ ਵੀਰ ਕਿੱਲਾ ਅੱਧਾ ਕਿੱਲਾ ਲਾਉਂਦਾ ਤਾਂ ਲਾਹੇਵੰਦ ਆ ਜੀ, ਕੋਈ ਨੁਕਸਾਨ ਵਾਲੀ ਗੱਲ ਨਹੀਂ,
ਫਾਇਦਾ ਇਹ ਕੋਈ ਘਾਟੇ ਵਾਲੀ ਚੀਜ਼ ਤਾਂ ਹੈ ਨਹੀਂ ਨਾ।
ਘਾਟੇ ਵਾਲੀ ਹੈ ਨਹੀਂ ਜੀ। ਜੇ ਆਪ ਨਹੀਂ ਮੰਡੀਕਰਨ ਕਰਦਾ ਤਾਂ ਠੇਕੇ ਤੇ ਵੀ ਦੇ ਸਕਦਾ।
ਹਾਂਜੀ। ਠੇਕੇ ਤੇ ਵੀ ਦੇ ਸਕਦਾ, ਪੋਜੀਸ਼ਨ ਚੰਗੀ ਹੋਵੇ ਬਸ। ਤੁਹਾਨੂੰ ਦੱਸਿਆ।
ਹਾਂਜੀ ਹਾਂ,
ਆਹ ਵੇਖੋ, ਆਹ ਫਲ ਦੇਖੋ ਲੱਗਿਆ, ਬੂਟਾ ਹਰਾ ਭਰਾ, ਬਾਗ ਹੋਵੇ ਹਰਾ ਜੀ।
ਠੀਕ ਹੈ ਜੀ।
ਜਿਵੇਂ ਆਹ ਆਪਣਾ ਸਾਰੇ ਦੀ ਪੋਜੀਸ਼ਨ ਹੁਣ ਸਹੀ ਹੈ, ਪਹਿਲਾਂ ਇਹ ਖਰਾਬ ਸੀਗਾ।
ਤੇ ਇਹ ਬੂਟਿਆਂ ਦੀ ਗੱਲ ਕਰੀਏ ਜੀ, ਬੂਟਿਆਂ ਦਾ ਮਾੜਾ ਦੱਸ ਦਿਓ ਵੀ ਕਿੱਥੋਂ ਲਿਆ ਕੇ ਲਾਏ ਤੁਸੀਂ?
ਬੂਟੇ ਜੀ ਇਹ ਹੁਸ਼ਿਆਰਪੁਰ ਵਾਲੀ ਵਰਾਇਟੀ ਹੈ, ਇੱਥੇ ਉਹ ਸਰਕਾਰ ਨੇ ਲਿਆਂਦੇ ਸੀ ਬੂਟੇ, ਬਾਗਬਾਨੀ ਵਿਭਾਗ ਵਾਲਿਆਂ ਨੇ ਉਹ ਦੇ ਗਏ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿੰਨੇ ਸਮੇਂ ਤੋਂ ਲਾ ਰਹੇ ਆ ਜੀ ਤੁਸੀਂ ਬਾਗ? ਕਿੰਨੇ ਸਮੇਂ ਤੋਂ ਹੋ ਗਿਆ ਲੱਗੇ ਨੂੰ?
ਇਹ ਦਸ ਸਾਲ ਤੋਂ ਜ਼ਿਆਦਾ ਹੋ ਗਿਆ।
ਦਸ ਸਾਲ ਤੋਂ ਉੱਤੇ ਹੋ ਗਿਆ ਜੀ।
ਹਾਂਜੀ। ਆਹ ਜਿਹੜੇ ਵੱਡੇ ਬੂਟੇ ਦਿੰਦੇ ਆ, ਇਹ ਦਸ ਸਾਲ ਤੋਂ ਉੱਤੇ ਦੇ ਆ।
ਹਾਂਜੀ ਹਾਂ। ਜਿਹੜੇ ਛੋਟੇ ਆ ਜੀ ਇਹ ਨਵੇਂ ਲਾਏ ਆ ਜੀ, ਸੁੱਕ ਗਏ।
ਇਹ ਤਾਂ ਨਵੇਂ ਲਾਇਆ, ਫਿਰ ਸੁੱਕ ਗਿਆ ਸੀ ਨਾ ਬਾਗ ਵੀ।
ਹਾਂਜੀ। ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ। ਤਾਂ ਕਿਸਾਨ ਵੀਰੋ, ਆਪਾਂ ਕਿਸਾਨ ਵੀਰ ਨਾਲ ਗੱਲ ਕਰਵਾਈ ਹੈ ਜੀ। ਕਹਿੰਦੇ ਵੀ ਜੇ ਫਲ ਚੰਗਾ ਹੋਵੇ ਤਾਂ ਚੰਗਾ ਠੇਕਾ ਵੀ ਮਿਲ ਜਾਂਦਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਦਸੰਬਰ ਦੇ ਮਹੀਨੇ ਪੱਕ ਕੇ ਤਿਆਰ ਹੋ ਜਾਊਗਾ ਫਲ। ਹਾਈਟ ਦੀ ਗੱਲ ਕਰੀਏ ਤਾਂ ਅੱਠ ਦਸ ਫੁੱਟ ਹਾਈਟ ਹੋ ਗਈ ਆ ਬੂਟੇ ਦੀ, ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਸੋ ਕਮੈਂਟਾਂ 'ਚ ਦੱਸਣਾ ਜੀ ਤੁਹਾਨੂੰ ਕਿਵੇਂ ਲੱਗਿਆ ਜੀ ਇਹ ਸੁਝਾਅ ਕਿੰਨੂਆਂ ਦੇ ਬਾਗ ਵਾਲਾ ਜੀ। ਸੋ ਅਗਲੀ ਵੀਡੀਓ 'ਚ ਮਿਲਦੇ ਆ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।